ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਅੱਜ ਅਸੀਂ ਗੱਲ ਕਰਾਂਗੇ, ਕਹਿੰਦੇ ਹੁੰਦੇ, ਕਈ ਮਾਂ-ਬਾਪ ਕਹਿੰਦੇ ਹੁੰਦੇ ਕਿ ਸਾਡੇ ਬੱਚੇ ਤਾਂ ਨਾ ਸਾਡੀ ਗੱਲ ਹੀ ਨਹੀਂ ਸੁਣਦੇ ਹੈਗੇ। ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ ਕਿ ਤੁਸੀਂ ਉਹਨਾਂ ਦੇ ਮਾਂ-ਬਾਪ ਹੋ ਜਾਂ ਉਹ ਤੁਹਾਡੇ ਮਾਂ-ਬਾਪ ਨੇ। ਇਸ ਤਰ੍ਹਾਂ ਕਿਸ ਤਰ੍ਹਾਂ ਬੱਚੇ ਤੁਹਾਡੀ ਗੱਲ ਨਹੀਂ ਸੁਣਦੇ ਹੈਗੇ? ਕਿਉਂਕਿ ਬੱਚਾ ਇੱਕਦਮ ਜਦੋਂ ਤੁਹਾਡੀਆਂ ਗੱਲਾਂ ਇਗਨੋਰ ਨਹੀਂ ਕਰਦਾ ਹੈਗਾ, ਉਹਨੂੰ ਨਾ ਟਾਈਮ ਲੱਗ ਜਾਂਦਾ। ਬਸ ਤੁਸੀਂ ਥੋੜ੍ਹੀ ਜਿਹੀਆਂ ਗੱਲਾਂ ਦਾ ਧਿਆਨ ਰੱਖੋ ਕਿ ਤੁਹਾਡੇ ਬੱਚੇ ਤੁਹਾਡੀ ਗੱਲ ਸੁਣਨ। ਸਭ ਤੋਂ ਪਹਿਲਾਂ ਬੱਚਾ ਜਦੋਂ ਸਕੂਲ ਵਿੱਚ ਹੁੰਦਾ ਏ ਤਾਂ ਤੁਸੀਂ ਉਹਨਾਂ ਦੇ ਫਰੈਂਡ ਸਰਕਲ 'ਤੇ ਨਿਗਰਾਨੀ ਰੱਖੋ, ਮਤਲਬ ਉਹਨਾਂ ਦੇ ਫਰੈਂਡਸ ਕਿਸ ਤਰ੍ਹਾਂ ਨੇ, ਕਿਉਂਕਿ ਅੱਜ ਕੱਲ੍ਹ ਤਾਂ ਵੈਸੇ ਵੀ ਟਾਈਮ ਮਤਲਬ ਵਧੀਆ ਹੀ ਹੈ, ਹਰ ਮਹੀਨੇ PTM ਹੁੰਦੀ ਹੈ ਤੇ ਡਾਇਰੈਕਟ ਟੀਚਰਾਂ ਨਾਲ ਕੋਨੈਕਟ ਹੁੰਦਾ ਏ ਪੇਰੈਂਟਸ ਦਾ, ਹੈ ਨਾ? ਪਹਿਲਾਂ ਸਾਡੇ ਬਚਪਨ ਵਿੱਚ ਇੰਨਾ ਕਿੱਥੇ ਹੁੰਦਾ ਸੀਗਾ? ਇੰਨਾ ਹੁੰਦਾ ਸੀਗਾ? ਅਸੀਂ ਇੰਨੀ ਗੱਲਬਾਤ ਸਾਡੇ ਮਾਂ-ਬਾਪ ਕਰਦੇ ਸੀਗੇ ਟੀਚਰਾਂ ਨਾਲ? ਹੁਣ ਤਾਂ ਅਸੀਂ ਹਰ ਮਹੀਨੇ ਜਾ ਕੇ ਟੀਚਰ ਤੋਂ ਪੁੱਛ ਸਕਦੇ ਨੇ ਕਿ ਸਾਡੇ ਬੱਚਿਆਂ ਦੇ ਫਰੈਂਡਸ ਕਿਸ ਤਰ੍ਹਾਂ ਦੇ ਨੇ, ਹੈ ਨਾ? ਇਸ ਕਰਕੇ ਇਹ ਸਭ ਤੋਂ ਵੱਡਾ ਮੇਨ ਪੁਆਇੰਟ ਹੁੰਦਾ ਕਿ ਸਾਡੇ ਬੱਚਿਆਂ ਦਾ ਫਰੈਂਡਸ ਸਰਕਲ ਕਿਸ ਤਰ੍ਹਾਂ ਦਾ ਏ, ਕਿਉਂਕਿ ਬੱਚੇ ਉੱਥੇ ਹੀ ਜ਼ਿਆਦਾ ਵਿਗੜਨ ਦੇ ਉਹਨਾਂ ਦੇ ਜ਼ਿਆਦਾ ਚਾਂਸ ਹੁੰਦੇ ਨੇ। ਤੇ ਬੱਚਿਆਂ ਨੂੰ ਹਰ ਵੇਲੇ, ਦੂਜੇ ਨੰਬਰ ਤੇ ਹੈ ਜੀ, ਬੱਚਿਆਂ ਨੂੰ ਹਰ ਵੇਲੇ ਮੋਬਾਈਲ ਫੋਨ ਨਾ ਪਕੜਾਇਆ ਕਰੋ। ਕਈ ਪੇਰੈਂਟਸ ਦੀ ਬੜੀ ਬੁਰੀ ਆਦਤ ਹੁੰਦੀ ਹੈ ਕਿ ਬੱਚਾ ਛੋਟਾ ਜਿਹਾ ਹੁੰਦਾ, ਬੱਚਾ ਉਹਨਾਂ ਤੋਂ ਚੁੱਪ ਨਹੀਂ ਹੁੰਦਾ ਹੈਗਾ, ਬਸ ਉਹਨਾਂ ਨੂੰ ਫੋਨ ਦੇ ਦਿੰਦੇ, ਤਾਂ ਬੱਚਾ ਆਪਣਾ ਐ ਲੱਗਿਆ ਰਹਿੰਦਾ ਕਰਨ। ਉਹਨੂੰ ਕੀ ਪਤਾ, ਉਹ ਤਾਂ ਬੱਚਾ ਏ, ਉਹਨੂੰ ਤਾਂ ਜਸਟ ਅਸੀਂ ਟਾਲਣਾ ਏ। ਉਹਨੂੰ ਕੋਈ ਹੋਰ ਚੀਜ਼ ਦੇ ਦਿਓ, ਉਹਨੂੰ ਪਤਿਆ ਦਿਓ ਕਿਸੇ ਚੀਜ਼ ਨਾਲ। ਜ਼ਰੂਰੀ ਥੋੜ੍ਹੀ ਹੈ ਕਿ ਤੁਸੀਂ ਬੱਚੇ ਨੂੰ ਫੋਨ ਹੀ ਦਿਓ। ਇਹ ਅੱਜ ਕੱਲ੍ਹ ਦੀਆਂ ਮਾਵਾਂ ਦਾ ਵੀ ਦਿਮਾਗ ਬਹੁਤ ਜ਼ਿਆਦਾ ਖਰਾਬ ਹੈ, ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ। ਬੱਚੇ ਤਾਂ ਸਾਡੇ ਵੀ ਹੈਗੇ ਐ, ਮੇਰੇ ਪਾਸ ਦੋ ਬੇਟੀਆਂ ਨੇ, ਪਰ ਇੱਦਾਂ ਕਦੀ ਸਾਡੇ ਬੱਚਿਆਂ ਨੇ ਅੱਜ ਤੱਕ ਬਿਨਾਂ ਪੁੱਛੇ ਫੋਨ ਨੂੰ ਹੱਥ ਨਹੀਂ ਲਗਾਇਆ, ਨਾ ਸਾਡੇ ਫੋਨ 'ਚ ਗੇਮਾਂ ਏ। ਬੱਚੇ ਸਾਡੇ ਫੋਨ ਦੇਖਦੇ ਆ, ਸਾਨੂੰ ਪਤਾ ਹੈ ਸਾਡੇ ਬੱਚੇ ਫੋਨ 'ਚ ਕੀ ਦੇਖਦੇ ਨੇ। ਇਹ ਵੀ ਤੁਸੀਂ ਧਿਆਨ ਰੱਖਿਆ ਕਰੋ ਕਿ ਤੁਹਾਡੇ ਬੱਚੇ ਫੋਨ 'ਚ ਦੇਖਦੇ ਕੀ ਹੈ, ਕਿਉਂਕਿ ਅਸੀਂ ਪਤਾ ਕੀ ਕਰਦੇ, ਬੱਚਿਆਂ ਨੂੰ ਫੋਨ ਦੇ ਦਿੰਦੇ, ਆਪ ਆਪਣੇ ਕੰਮੋਂ ਕਾਰੀ ਲੱਗ ਜਾਂਦੇ ਤੇ ਬੱਚੇ ਸਾਡੇ ਦੇਖਦੇ ਰਹਿੰਦੇ ਨੇ ਕੁਛ ਨਾ ਕੁਛ, ਕੁਛ ਨਾ ਕੁਛ। ਇਹ ਵੀ ਬਹੁਤ ਗਲਤ ਗੱਲ ਹੈ, ਇਸ ਲਈ ਧਿਆਨ ਰੱਖੋ ਕਿ ਤੁਹਾਡਾ ਬੱਚਾ ਫੋਨ 'ਚ ਕੀ ਦੇਖ ਰਿਹਾ ਹੈ। ਇਸ ਲਈ ਬੱਚਿਆਂ ਪਰ ਸਾਰਾ ਦੋਸ਼ ਨਾ ਮੜ੍ਹਿਆ ਕਰੋ ਜੀ, ਅੱਜ ਕੱਲ੍ਹ ਦੇ ਬੱਚੇ ਐਦਾਂ ਉੱਦਾਂ। ਬੱਚਿਆਂ ਦਾ ਧਿਆਨ ਰੱਖਿਆ ਕਰੋ, ਉਹਨਾਂ ਨੂੰ ਹਰ ਵੇਲੇ ਡਾਂਟਣਾ ਟੋਕਣਾ ਠੀਕ ਨਹੀਂ ਹੁੰਦਾ। ਬਸ ਇੱਕ ਹਰੇਕ ਗੱਲ ਦਾ ਟਾਈਮ ਹੁੰਦਾ। ਤਾਂ ਦੋਸਤੋ, ਇਹ ਸੀਗੀ ਸਾਡੀ ਅੱਜ ਦੀ ਵੀਡੀਓ। I hope ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ। ਅਗਰ ਵੀਡੀਓ ਤੁਹਾਨੂੰ ਪਸੰਦ ਆਈ ਹੈ, please video like, share, comment ਕਰਕੇ ਜ਼ਰੂਰ ਦੱਸਿਓ ਤੇ ਚੈਨਲ Punjabi Vloggar Simar ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ। ਤੁਹਾਨੂੰ ਅਗਲੀ ਵੀਡੀਓ ਵਿੱਚ ਮਿਲਦੇ ਹਾਂ, ਤਦ ਤੱਕ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।